ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ The Punjab Live. ਅੱਜ ਦਾ ਆਪਣਾ Gurbani Katha Vichar ਦਾ ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਅੱਗੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖੋ ਅਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰੋ। ਫਿਰ ਆਓ ਅੱਜ ਦੇ ਇਸ katha vichar ਵਿਸ਼ੇ ਦੀ ਸਾਂਝ ਪਾਉਂਦੇ ਹਾਂ। ਕਹਿੰਦੇ ਇੱਕ ਵਾਰ ਨਾ ਇੱਕ ਨਗਰ ਦੇ ਵਿੱਚ ਇੱਕ ਕਿਸਾਨ ਤੇ ਉਹਦੀ ਪਤਨੀ ਰਿਹਾ ਕਰਦੇ ਸਨ। ਕਹਿੰਦੇ ਦਲਿੱਦਰ ਤੇ ਗਰੀਬੀ ਵਿੱਚ ਹੀ ਜੀਵਨ ਬਸਰ ਕਰਦੇ ਪਏ ਸਨ। ਕਹਿੰਦੇ ਹਰ ਇੱਕ ਨੂੰ ਆਪਣਾ ਕਰਮ ਭੋਗਣਾ ਹੀ ਪੈਂਦਾ। ਪਹਿਲਾਂ ਸਮੇਂ ਦੇ ਵਿੱਚ ਜਿਹੜੇ ਖੂਹ ਹੁੰਦੇ ਸੀ ਤੇ ਤਲਾਅ ਹੁੰਦੇ ਸੀ, ਇਹ ਬੜੇ ਘੱਟ ਹੁੰਦੇ ਸੀ ਤੇ ਵਰਖਾ ਦੇ ਪਾਣੀ ਦੇ ਨਾਲ ਹੀ ਖੇਤੀ ਕੀਤੀ ਜਾਂਦੀ ਸੀ। ਕਹਿੰਦੇ ਇਸ ਵਾਰ ਐਸਾ ਸਮਾਂ ਆਇਆ ਵੀ ਮੀਂਹ ਬੜਾ ਘੱਟ ਪਿਆ, ਜਿਸ ਕਾਰਨ ਜਿਹੜੇ ਖੇਤਾਂ ਦੇ ਵਿੱਚ ਫਸਲਬਾੜੀ ਕੁਝ ਨਾ ਹੋਈ। ਜਦੋਂ ਕੁਝ ਨਾ ਹੋਈ ਤੇ ਖਾਣ ਦੇ ਵੀ ਲਾਲੇ ਪੈ ਗਏ। ਇੱਕ ਕਾਲ ਵਰਗਾ ਹੀ ਸਮਝੋ ਵੀ ਸਮਾਂ ਆ ਗਿਆ। ਕਹਿੰਦੇ ਹਰ ਪਾਸੇ ਗਰੀਬੀ ਤੇ ਦਲਿੱਦਰ ਦੇ ਹੀ ਪਸਾਰੇ ਸਨ। ਕਹਿੰਦੇ ਉਸ ਸਮੇਂ ਉਹ ਜਿਹੜਾ ਕਿਸਾਨ ਤੇ ਉਹਦੀ ਪਤਨੀ ਸੀ, ਕਹਿੰਦੇ ਉਹਦੇ ਘਰ ਇੱਕ ਪੁੱਤਰ ਨੇ ਜਨਮ ਲਿਆ। ਪਰ ਜਦੋਂ ਪੁੱਤਰ ਨੇ ਜਨਮ ਲਿਆ ਤੇ ਉਹ ਕਿਸਾਨ ਦੀ ਘਰਵਾਲੀ ਅਕਾਲ ਚਲਾਣੇ ਕਰ ਗਈ। ਕਹਿੰਦੇ ਉਧਰ ਤਾਂ ਉਹਨੂੰ ਆਪਣੀ ਘਰਵਾਲੀ ਦੇ ਜਾਣ ਦਾ ਦੁੱਖ ਤੇ ਉਧਰ ਉਹਦਾ ਪੁੱਤ ਭੁੱਖ ਦੇ ਨਾਲ ਬਿਲਕਣ ਦਿਆ ਸੀ। ਕਹਿੰਦੇ ਇੱਕ ਦਿਨ ਤਾਂ ਕਿਸੇ ਘਰੋਂ ਦੁੱਧ ਮੰਗ ਕੇ ਤੇ ਉਹਨੂੰ ਪਿਆ ਦਿੱਤਾ, ਦੂਜੇ ਦਿਨ ਕਿਸੇ ਘਰੋਂ ਦੁੱਧ ਮੰਗ ਕੇ ਤੇ ਪਿਆ ਦਿੱਤਾ। ਪਰ ਹੁਣ ਅਕਾਲ ਵਰਗੇ ਉੱਥੇ ਹਾਲਾਤ ਸਨ, ਕੌਣ ਕਿਸੇ ਨੂੰ ਕਿੰਨਾ ਦੇ ਸਕਦਾ ਸੀ। ਕਹਿੰਦੇ ਪੁੱਤ ਨਾ ਅੱਜ ਕਿਸੇ ਘਰੋਂ ਦੁੱਧ ਨਾ ਮਿਲਿਆ, ਉਹ ਰੋ ਰੋ ਕੇ ਬਿਲਕਣ ਦਿਆ ਸੀ। ਉਹਨੇ ਚੌਲਾਂ ਦੀ ਪਿੱਛ ਲਾਈ ਤੇ ਉਹਨੂੰ ਪਿਆ ਦਿੱਤੀ, ਪਰ ਉਹਦੇ ਨਾਲ ਉਹਦੀ ਭੁੱਖ ਕਿੱਥੋਂ ਮਿਟਣੀ ਸੀ। ਉਹਦੀ ਰੋਣ ਦੀ ਆਵਾਜ਼ ਸੁਣ ਕੇ ਉਹਦੇ ਗਵਾਂਢੀ ਉਹਦੇ ਕੋਲ ਆਉਂਦਾ। ਉਸ ਸਮੇਂ ਜ਼ਿਆਦਾਤਰ ਯਾਤਰਾ ਪੈਦਲ ਹੀ ਕਰਿਆ ਕਰਦੇ ਸੀ। ਕਹਿੰਦਾ ਵੀ ਮੈਂ ਕੱਲ੍ਹ ਨਾ ਜਦੋਂ ਦੂਸਰੇ ਨਗਰ ਤੋਂ ਆਉਣ ਦਿਆ ਸੀ, ਮੈਂ ਰਸਤੇ ਵਿੱਚ ਇੱਕ ਫਕੀਰ ਬਾਬਾ ਦੇਖਿਆ, ਉਹਨਾਂ ਕੋਲ ਗਾਂ ਸੀ ਤੇ ਤੂੰ ਉਸ ਥਾਂ ਤੇ ਚਲਾ ਜਾ ਜੇ ਤੂੰ ਆਪਣੇ ਪੁੱਤ ਨੂੰ ਬਚਾਉਣਾ ਚਾਹੁੰਦਾ, ਉਹਨਾਂ ਦੇ ਕੋਲੋਂ ਗਾਂ ਤੂੰ ਮੰਗ ਕੇ ਲੈ ਆ। ਹੁਣ ਉਹਨੇ ਆਪਣੇ ਪੁੱਤ ਦੀ ਜਾਨ ਬਚਾਉਣੀ ਸੀ। ਉਹਨੇ ਉੱਤੋਂ ਥਾਂ, ਪਤਾ, ਟਿਕਾਣਾ ਸਾਰਾ ਕੁਝ ਪੁੱਛ ਲਿਆ, ਆਪਣੇ ਪੁੱਤ ਨੂੰ ਉਹਦੇ ਹਵਾਲੇ ਕਰਕੇ ਤੇ ਚਲਾ ਗਿਆ। ਜਾ ਕੇ ਉਸ ਥਾਂ ਤੇ ਪਹੁੰਚ ਕੇ ਸੰਤ ਜੀ ਨੂੰ ਨਮਸਕਾਰ ਕਰਦਾ। ਸੰਤ ਜੀ ਜੇ ਸੰਤ ਫਕੀਰ ਹੁੰਦੇ ਨੇ, ਇਹਨਾਂ ਤੋਂ ਕੀ ਲੁਕਿਆ ਹੁੰਦਾ? ਪਰ ਸੰਤ ਫਕੀਰ ਫਿਰ ਵੀ ਪੁੱਛਦੇ ਵੀ ਪੁੱਤ ਕਿਵੇਂ ਆਉਣਾ ਹੋਇਆ। ਦੱਸਦਾ ਵੀ ਇਸ ਤਰ੍ਹਾਂ ਮੇਰੇ ਪੁੱਤਰ ਦਾ ਜਨਮ ਹੋਇਆ, ਉਹਦੀ ਮਾਂ ਤੇ ਜਿਹੜੀ ਅਕਾਲ ਚਲਾਣੇ ਕਰ ਗਈ, ਦੁੱਧ ਦੀ ਆਸ ਏ, ਜੇ ਤੁਸੀਂ ਗਾਂ ਦੇ ਦਿਓ। ਸੰਤ ਫਕੀਰ ਕਹਿੰਦੇ ਵੀ ਮੈਨੂੰ ਤੇਰੇ ਹਾਲਾਤ ਪਤਾ ਨਹੀਂ, ਅਸੀਂ ਉਂਝ ਵੀ ਫਕੀਰ ਆ, ਅਸੀਂ ਇੱਕ ਥਾਂ ਤੋਂ ਦੂਜੀ ਥਾਂ ਤੇ ਜਾਣਾ ਹੁੰਦਾ, ਗਾਂ ਨੂੰ ਵਿਚਾਰੇ ਨੂੰ ਨਾਲ ਔਖਾ ਹੋਏਗਾ ਤੇ ਚੱਲ ਤੂੰ ਰੱਖ ਲੈ, ਪਰ ਯਾਦ ਰੱਖੀ ਇਹ ਤਿੰਨ ਗੱਲਾਂ ਜੇ ਤੂੰ ਮੰਨੇਗਾ ਤੇ ਤੇਰੀ ਗਰੀਬੀ ਤੇ ਦਲਿੱਦਰ ਕੋਹਾਂ ਦੂਰ ਹੋ ਜਾਣਗੇ। ਉਹ ਕਹਿੰਦਾ ਜੀ ਦੱਸੋ। ਕਹਿੰਦੇ ਸਭ ਤੋਂ ਪਹਿਲਾ ਕੰਮ ਜੋ ਤੂੰ ਕਰਨਾ, ਸਵੇਰੇ ਉੱਠਣ ਸਾਰ ਇੱਕ ਰੋਟੀ ਇਹਨੂੰ ਖਵਾਣੀ। ਤੂੰ ਆਪਣੇ ਖਾਣ ਤੋਂ ਪਹਿਲਾਂ ਇਹਨੂੰ ਇੱਕ ਪ੍ਰਸ਼ਾਦਾ ਦੇਣਾ ਤੇ ਉਹ ਇੱਕ ਪ੍ਰਸ਼ਾਦਾ ਤੇਰਾ ਜਿਹੜਾ ਕਿਸਮਤ ਤੇ ਭਾਗ ਬਦਲ ਦੇਣਗੇ। ਇਹ ਬੇਜ਼ਬਾਨਾਂ ਦੀ ਕੀਤੀ ਸੇਵਾ ਤੇਰੇ ਘਰ ਰਿੱਧੀਆਂ ਤੇ ਸਿੱਧੀਆਂ ਲੈ ਆਵੇਗੀ। ਕਹਿੰਦਾ ਜੀ ਠੀਕ ਹੈ। ਕਹਿੰਦੇ ਦੂਸਰਾ ਕੰਮ ਇਹ, ਤੂੰ ਹਮੇਸ਼ਾ ਇਹਦੀ ਸੇਵਾ ਕਰਨੀ, ਇਹਦੇ ਖਾਣ ਪੀਣ ਦਾ, ਇਹਦੇ ਛਾਂ ਦਾ ਤੇ ਇਹਦੇ ਪੱਠੇ ਪਾਣੀ ਦਾ ਤੂੰ ਹਮੇਸ਼ਾ ਧਿਆਨ ਰੱਖਣਾ। ਕਹਿੰਦਾ ਜੀ ਪੁੱਤਰ ਲਈ ਦੁੱਧ ਚਾਹੀਦਾ ਤੇ ਇਹਦੀ ਸੇਵਾ ਕਰਾਂਗਾ ਤਾਂ ਹੀ ਮੈਨੂੰ ਦੁੱਧ ਦੇਗੀ, ਇਹਦੀ ਤੁਸੀਂ ਫਿਕਰ ਨਾ ਕਰੋ। ਸੰਤ ਫਕੀਰ ਕਹਿੰਦੇ ਤੀਜਾ ਕੰਮ ਜੋ ਤੂੰ ਕਦੀ ਨਹੀਂ ਕਰਨਾ। ਕਹਿੰਦਾ ਜੀ ਉਹ ਵੀ ਦੱਸ ਦਿਓ। ਕਹਿੰਦੇ ਜਦੋਂ ਕਦੀ ਐਵੇਂ ਹੋਵੇ ਵੀ ਇਹ ਦੁੱਧ ਦੇਣੋਂ ਹਟ ਜੇ ਤੇ ਇਹਨੂੰ ਆਪਣੇ ਘਰੋਂ ਕਦੀ ਨਾ ਕੱਢੀ, ਨਹੀਂ ਤੇ ਜੋ ਵੀ ਸੰਪੰਨਤਾ ਆਏਗੀ ਉਹ ਆਪਣੇ ਨਾਲ ਹੀ ਲੈ ਕੇ ਤੇ ਚਲੀ ਜਾਵੇ। ਕਹਿੰਦਾ ਜੀ ਠੀਕ ਹੈ। ਸ਼ਾਮ ਹੋਈ ਤੇ ਉਹ ਗਾਂ ਨੂੰ ਲੈ ਕੇ ਘਰ ਆ ਜਾਂਦਾ, ਧਾਰ ਕੱਢ ਕੇ ਆਪਣੇ ਪੁੱਤ ਨੂੰ ਵੀ ਪਿਆਉਂਦਾ, ਆਪ ਪੀ ਕੇ ਤੇ ਉਹ ਸੋ ਜਾਂਦੇ ਨੇ। ਕਹਿੰਦੇ ਹੁਣ ਗਾਂ ਦੀ ਜਿਹੜੀ ਸੀ ਉਹ ਵਧੀਆ ਦੁੱਧ ਦੇਣ ਲੱਗ ਗਈ। ਪੁੱਤਰ ਵੀ ਪਾਲਦਾ ਸੀ, ਆਪ ਵੀ ਪੀਂਦਾ ਸੀ, ਆਂਢੀਆਂ ਗੁਆਂਢੀਆਂ ਨੂੰ ਵੀ ਦੇ ਦਿੰਦਾ ਸੀ ਤੇ ਜਿਸ ਤੋਂ ਚਾਰ ਪੈਸੇ ਹੋ ਕੇ ਤੇ ਘਰ ਦਾ ਗੁਜ਼ਾਰਾ ਸੋਹਣਾ ਚੱਲਦਾ ਸੀ। ਕਹਿੰਦੇ ਉਹਨੇ ਸਵੇਰੇ ਉੱਠਿਆ ਕਰਨਾ, ਸਭ ਤੋਂ ਪਹਿਲਾਂ ਇੱਕ ਗਾਂ ਨੂੰ ਰੋਟੀ ਖਵਾਇਆ ਕਰਨੀ, ਉਸ ਤੋਂ ਬਾਅਦ ਆਪਣੇ ਦਿਨ ਦੀ ਸ਼ੁਰੂਆਤ ਕਰਿਆ ਕਰਨੀ ਤੇ ਪਰਮਾਤਮਾ ਦਾ ਸ਼ੁਕਰਾਨਾ ਕਰਿਆ ਕਰਨਾ ਵੀ ਉਹਨੇ ਰੋਜੀ ਦੇ ਦਿੱਤੀ। ਕਹਿੰਦੇ ਉਹਨੇ ਉਹਦਾ ਖੂਬ ਖਿਆਲ ਵੀ ਰੱਖਿਆ ਕਰਨਾ। ਕਹਿੰਦੇ ਹੌਲੀ ਹੌਲੀ ਘਰ ਉਹਦੇ ਸੰਪੰਨਤਾ ਆ ਗਈ। ਕਹਿੰਦੇ ਹਰ ਪਾਸੇ ਪਹਿਲਾਂ ਦਾ ਟੁੱਟਾ ਜਿਹਾ ਇੱਕ ਛੰਨ ਸੀ, ਸੋਹਣਾ ਘਰ ਬਣਾ ਲਿਆ, ਗਾਂ ਲਈ ਵੀ ਸੋਹਣਾ ਸਾਰਾ ਕੁਝ ਕਰਤਾ। ਕਹਿੰਦੇ ਮੀਂਹ ਪੈਣ ਲੱਗ ਗਿਆ ਤੇ ਫਸਲਬਾੜੀ ਵੀ ਸੋਹਣੀ ਹੋ ਗਈ। ਕਹਿੰਦੇ ਹੌਲੀ ਹੌਲੀ ਨਾ ਜਿਹੜੀ ਉਹ ਗਾਂ ਸੀ ਉਹ ਦੁੱਧ ਦੇਣਾ ਬੰਦ ਕਰ ਗਈ। ਇੱਕ ਦਿਨ ਉਹਨੇ ਦੁੱਧ ਨਾ ਦਿੱਤਾ, ਉਹ ਕਹਿੰਦਾ ਚੱਲ ਸਵੇਰੇ ਦੇ ਦੇਗੀ। ਅਗਲੇ ਦਿਨ ਵੀ ਨਾ ਦਿੱਤਾ। ਐਵੇਂ ਕਰਦੇ ਕਰਦੇ ਹਫ਼ਤਾ ਲੰਘ ਗਿਆ। ਕਹਿੰਦੇ ਉਹਨੇ ਪੱਠਾ ਦੱਥਾ ਉਹਨੂੰ ਪਾ ਦਿਆ ਕਰਨਾ, ਪਰ ਹੁਣ ਜਦੋਂ ਦੁੱਧ ਨਹੀਂ ਦਿਆ ਕਰਦੀ ਸੀ, ਉਹਨੇ ਇੱਕ ਦਿਨ ਦੋ ਦਿਨ ਇਹ ਐਵੇਂ ਕਰਕੇ ਉਹਨੂੰ ਪੱਠੇ ਪਾਇਆ ਕਰਨੇ, ਕਦੀ ਪਾ ਦਿਆ ਕਰਨੇ, ਕਦੀ ਨਾ ਪਾ ਦਿਆ ਕਰਨੇ। ਉਹਦੇ ਗੁਆਂਢੀਆਂ ਨੇ ਵੀ ਕਿਹਾ ਕਰਨਾ ਵੀ ਇਹ ਤੈਨੂੰ ਦੁੱਧ ਤਾਂ ਦਿੰਦੀ ਨਹੀਂ, ਤੂੰ ਐਵੇਂ ਇਹਨੂੰ ਬੰਨ੍ਹ ਕੇ ਆਪਣੇ ਘਰ ਰੱਖਿਆ ਹੋਇਆ, ਤੂੰ ਨਿਰਾ ਇਹ ਪੱਠਿਆਂ ਦਾ ਜਾੜਾ ਰੱਖਿਆ ਹੋਇਆ, ਉਸੇ ਖੇਤ 'ਚ ਹੋਰ ਫਸਲ ਬੀਜ ਲੈ ਤੇ ਚਾਰ ਪੈਸੇ ਹੋ ਜਾਣਗੇ, ਇਹਨੇ ਤੈਨੂੰ ਕੀ ਦੇਣਾ। ਕਹਿੰਦੇ ਉਹ ਬਾਰ-ਬਾਰ ਉਹਨੂੰ ਇਹੀ ਗੱਲ ਕਿਹਾ ਕਰਦੇ। ਆਪਾਂ ਵੀ ਵੇਖਿਆ, ਭਾਵੇਂ ਪਾਣੀ ਦੀ ਇੱਕ ਬੂੰਦ ਰੋਜ਼ ਪੱਥਰ ਤੇ ਡਿੱਗੇ ਨਾ, ਉਹ ਵੀ ਉੱਥੇ ਆਪਣਾ ਨਿਸ਼ਾਨ ਬਣਾ ਦਿੰਦਾ, ਪਾਣੀ ਆਪਣਾ ਪੱਥਰ ਤੇ ਨਿਸ਼ਾਨ ਬਣਾ ਦਿੰਦਾ। ਐਵੇਂ ਉਹਨੂੰ ਰੋਜ਼ ਹੀ ਗੱਲ ਗੁਆਂਢੀ ਕਿਹਾ ਕਰਦੇ ਸੀ ਤੇ ਉਹ ਗੱਲ ਉਹਦੇ ਮਨ ਤੇ ਅਸਰ ਕਰ ਗਈ। ਕਹਿੰਦੇ ਹੁਣ ਪਹਿਲਾਂ ਹੀ ਉਹਦਾ ਧਿਆਨ ਨਹੀਂ ਸੀ ਦਿੰਦਾ, ਕਦੀ ਪੱਠੇ ਪਾਉਂਦਾ ਸੀ, ਕਦੀ ਨਹੀਂ ਸੀ ਪਾਉਂਦਾ, ਕਦੀ ਪਾਣੀ ਡਾਹੁੰਦਾ ਸੀ, ਕਦੀ ਨਹੀਂ ਸੀ ਡਾਹੁੰਦਾ, ਰੋਟੀ ਦੇਣੀ ਤਾਂ ਉਹਨਾਂ ਪਹਿਲਾਂ ਹੀ ਬੰਦ ਕਰ ਦਿੱਤੀ ਸੀ। ਕਹਿੰਦੇ ਇੱਕ ਦਿਨ ਰੱਸਾ ਖੋਲ੍ਹਿਆ ਤੇ ਜਾ ਕੇ ਜੰਗਲ ਦੇ ਵਿੱਚ ਫਿਰ ਛੱਡ ਕੇ ਆ ਗਿਆ। ਕਹਿੰਦੇ ਘਰ ਆਇਆ, ਹਜੇ ਸ਼ਾਮ ਨੂੰ ਜਦੋਂ ਦੇਖਦਾ ਹੈ ਪੁੱਤ ਮੰਜੇ ਤੇ ਲੰਮੇ ਪਿਆ ਹੋਇਆ ਤੇ ਉਹਨੂੰ ਬੜਾ ਜ਼ਿਆਦਾ ਤਾਈਆ ਤਾਪ ਜਿਹਨੂੰ ਕਹਿ ਲਓ ਵੀ ਉਹ ਚੜਿਆ ਪਿਆ। ਵੈਦ ਹਕੀਮ ਦੇ ਕੋਲ ਲੈ ਕੇ ਗਿਆ, ਉਹਨੇ ਦਵਾਈ ਬੂਟੀ ਦੇ ਦਿੱਤੀ ਪਰ ਉਹਦੇ ਨਾਲ ਕੋਈ ਅਸਰ ਨਾ ਹੋਇਆ। ਸਵੇਰੇ ਫਿਰ ਲੈ ਕੇ ਗਿਆ। ਐਵੇਂ 2 ਦਿਨ ਉਹ ਵੈਦ ਹਕੀਮ ਦੇ ਕੋਲ ਲੈ ਕੇ ਜਾਂਦਾ ਰਿਹਾ।
ਉਹ ਵੈਦ ਹਕੀਮ ਨੇ ਕਿਹਾ ਵੀ ਮੇਰੇ ਕੋਲ ਤਾਂ ਇਲਾਜ ਨਹੀਂ, ਤੂੰ ਨਾਲ ਦੇ ਨਗਰ ਲੈ ਜਾ, ਪਰ ਯਾਦ ਰੱਖੀ ਉੱਥੇ ਬੜਾ ਜ਼ਿਆਦਾ ਪੈਸਾ ਜੋ ਹੈ ਉਹ ਲੈਂਦਾ ਪਰ ਠੀਕ ਕਰ ਦਿੰਦਾ। ਕਹਿੰਦੇ ਕੋਈ ਨਾ, ਠੀਕ ਹੋਣਾ ਚਾਹੀਦਾ। ਉਸ ਵੈਦ ਹਕੀਮ ਦੇ ਕੋਲ ਲੈ ਜਾਂਦਾ। ਉਹ ਵੈਦ ਹਕੀਮ ਉਹਦਾ ਉਪਚਾਰ ਕਰਦਾ 3-4 ਦਿਨ, ਪਰ ਫਿਰ ਵੀ ਕੋਈ ਆਰਾਮ ਨਹੀਂ ਆਉਂਦਾ। ਉਹ ਕਹਿੰਦਾ ਨਾਲ ਦੇ ਨਗਰ ਲੈ ਜਾ ਤੇ ਉੱਥੇ ਜਾਏਗਾ ਤੇ ਉਹ ਬਿਲਕੁਲ ਠੀਕ ਕਰ ਦੇਗਾ। ਉਹ ਕਹਿੰਦਾ ਜੀ ਜਿੰਨੇ ਮੇਰੇ ਕੋਲ ਰਾਸ਼ੀ ਸੀ ਉਹ ਤੇ ਮੈਂ ਨਗਰ ਆਪਣੇ ਪਿੰਡ ਵਾਲੇ ਜਿਹੜਾ ਸੀ ਵੈਦ ਉਹਨੂੰ ਦੇਤੀ ਤੇ ਤੁਹਾਨੂੰ ਦੇਤੀ, ਮੇਰੇ ਕੋਲ ਤਾਂ ਕੱਖ ਨਹੀਂ। ਕਹਿੰਦਾ ਵੀ ਇਹ ਤੂੰ ਦੇਖ, ਤੂੰ ਆਪਣਾ ਪੁੱਤ ਬਚਾਉਣਾ। ਕਹਿੰਦਾ ਹਾਂ ਘਰ ਹੈਗਾ ਤੇ ਉਹ ਮੈਂ ਆਪਣਾ ਜਿਹੜਾ ਵੇਚ ਕੇ ਤੇ ਆਪਣੇ ਪੁੱਤ ਨੂੰ ਠੀਕ ਕਰ ਲੈਣਾ। ਕਹਿੰਦਾ ਠੀਕ ਹੈ, ਜਿਵੇਂ ਤੈਨੂੰ ਅੱਛਾ ਲੱਗੇ ਤੂੰ ਉਵੇਂ ਕਰ ਲੈ। ਹੁਣ ਉਹ ਘਰ ਵੇਚ ਕੇ ਤੇ ਆਪਣੇ ਉਸ ਪੁੱਤ ਨੂੰ ਉਹ ਵੱਡੇ ਨਗਰ ਦੇ ਵਿੱਚ ਲੈ ਕੇ ਜਾਂਦਾ। ਉਹ ਵੈਦ ਹਕੀਮ 2 ਦਿਨ ਰੱਖਦਾ ਤੇ ਉਹਦੇ ਨਾਲ ਉਹਦਾ ਪੁੱਤ ਠੀਕ ਹੋ ਜਾਂਦਾ। ਹੁਣ ਵਾਪਸ ਆਪਣੇ ਪਿੰਡ ਆ ਜਾਂਦੇ ਨੇ। ਹੁਣ ਨਾ ਘਰ ਹੁੰਦਾ ਤੇ ਨਾ ਹੀ ਕੋਈ ਰਹਿਣ ਦਾ ਟਿਕਾਣਾ ਹੁੰਦਾ। ਉਹਨੂੰ ਹੁਣ ਸਮਝ ਆ ਜਾਂਦਾ, ਉਹ ਗੱਲ ਯਾਦ ਆ ਜਾਂਦੀ ਹੈ, ਸੰਤ ਫਕੀਰ ਨੇ ਕਿਹਾ ਸੀ ਵੀ ਉਹਨੂੰ ਕਦੋਂ ਵੀ ਘਰੋਂ ਬਾਹਰ ਨਾ ਕੱਢੀ, ਵੀ ਉਦੋਂ ਇੱਕੋ ਜਿਹੜੀ ਰੋਟੀ ਪਾਉਣਾ ਤੇ ਉਹਦੀ ਦੇਖਭਾਲ ਕਰਦਾ ਵੀ ਉਹ ਬੇਜ਼ਬਾਨ ਤੇਰੇ ਘਰ ਰਿੱਧੀਆਂ ਸਿੱਧੀਆਂ ਲੈ ਕੇ ਆ ਜਾਏਗੀ। ਤੇ ਉਵੇਂ ਹੋਇਆ, ਪਰ ਮੈਂ ਉਹਨੂੰ ਘਰੋਂ ਬਾਹਰ ਕੱਢਿਆ ਤੇ ਸਾਰਾ ਕੁਝ ਹੀ ਮੇਰਾ ਮਿੱਟੀ 'ਚ ਮਿਲ ਗਿਆ। ਆਪਣੇ ਪੁੱਤ ਨੂੰ ਉਸੇ ਆਪਣੇ ਸਾਥੀ ਦੇ ਘਰ, ਗਵਾਂਢੀ ਦੇ ਘਰ ਬਿਠਾ ਕੇ ਤੇ ਆਪ ਉਹ ਗਾਂ ਦੀ ਭਾਲ ਕਰਨ ਲਈ ਚਲਾ ਜਾਂਦਾ। ਕਹਿੰਦੇ ਸਵੇਰ ਤੋਂ ਸ਼ਾਮ ਹੋ ਜਾਂਦੀ ਹੈ ਤੇ ਉਹ ਗਾਂ ਦਰਿਆ ਦੇ ਕੰਢੇ ਬੈਠੀ ਹੁੰਦੀ। ਹੁਣ ਉੱਥੋਂ ਘਾਹ ਚੰਗਾ ਖਾ ਕੇ ਤੇ ਪਾਣੀ ਪੀ ਕੇ ਉਹਦੀ ਸਿਹਤ ਨਿਰੋਈ ਹੋ ਗਈ ਸੀ। ਗਾਂ ਨੂੰ ਜਾ ਕੇ ਕਹਿੰਦਾ ਵੀ ਗਾਂ ਵੀ ਉਹਦਾ ਰੱਸਾ ਫੜ ਕੇ ਉਹਨੂੰ ਘਰ ਲੈ ਕੇ ਆਉਣ ਲਈ ਖਿੱਚਦਾ, ਪਰ ਗਾਂ ਨਹੀਂ ਜਾਂਦੀ। ਕਹਿੰਦੇ ਉਹ ਬੜੇ ਮਿੰਨਤਾਂ ਤਰਲੇ ਪਾਉਂਦਾ, ਪਰ ਗਾਂ ਕਹਿੰਦੀ ਵੀ ਵੇਖ ਤੂੰ ਆਪਣੇ ਸਵਾਰਥ ਲਈ ਘਰ ਲੈ ਕੇ ਗਿਆ, ਸਵਾਰਥ ਪੂਰਾ ਹੋਣ ਤੇ ਮੈਨੂੰ ਬਾਹਰ ਕੱਢ ਤਾ, ਮੈਂ ਤੇਰੇ ਨਾਲ ਨਹੀਂ ਜਾ ਸਕਦੀ। ਉਹਦੇ ਸਾਹਮਣੇ ਆਪਣੇ ਗਰੀਬੀ ਤੇ ਦਲਿੱਦਰ ਦੇ ਵਾਸਤੇ ਪਾਉਂਦਾ। ਕਹਿੰਦੀ 3 ਗੱਲਾਂ ਦੱਸਦੀ ਆਂ, ਗਰੀਬੀ ਤੇ ਦਲਿੱਦਰ ਤੇਰੇ ਘਰੋਂ ਕੋਹਾਂ ਦੂਰ ਹੋ ਜਾਏਗਾ, ਪਰ ਮੈਂ ਤੇਰੇ ਨਾਲ ਨਹੀਂ ਚੱਲਣਾ। ਕਿਹਾ ਸੁਣ, ਪਹਿਲੀ ਗੱਲ, ਕਦੀ ਵੀ ਮਨੁੱਖਾ ਆਪਣੇ ਮਿੱਤਰ ਤੇ ਸਾਥੀ ਨਾਲ ਛਲ ਨਾ ਕਰੀ। ਜੋ ਕਿਸੇ ਨਾਲ ਧੋਖਾ ਕਰਦਾ ਉਹ ਹਮੇਸ਼ਾ ਖਾਲੀ ਰਹਿ ਜਾਂਦਾ, ਕਦੇ ਸੁਖੀ ਨਹੀਂ ਰਹਿੰਦਾ। ਜੋ ਦੂਜਿਆਂ ਦਾ ਢਿੱਡ ਵੱਢ ਕੇ ਖਾਂਦਾ ਉਹ ਸਾਰੀ ਜ਼ਿੰਦਗੀ ਭੁੱਖਾ ਹੀ ਰਹਿੰਦਾ, ਭਾਵੇਂ ਉਹਨੂੰ ਕਿੰਨਾ ਵੀ ਮਿਲ ਜਾਵੇ। ਦੂਸਰੀ ਗੱਲ ਹਮੇਸ਼ਾ ਯਾਦ ਰੱਖੀ, ਇਹਨੂੰ ਆਪਣੇ ਜੋ ਪੱਲੇ ਨਾ ਉਹਦੇ ਨਾਲ ਗੰਢ ਬੰਨ੍ਹ ਕੇ ਤੇ ਰੱਖ ਲੈ, ਤੈਨੂੰ ਹਮੇਸ਼ਾ ਉੱਠਦੇ ਬਹਿੰਦੇ ਯਾਦ ਰੱਖੀ। ਆਪਣੇ ਧਨ, ਬੁੱਧੀ ਤੇ ਆਪਣੇ ਆਪ ਤੇ ਕਦੇ ਮਾਣ ਨਾ ਕਰੀ, ਕਿਉਂਕਿ ਐਵੇਂ ਬਹੁਤ ਸਾਰੇ ਵਿਕਾਰ ਤੇ ਹਉਮੈ ਤੇਰੇ ਅੰਦਰ ਪੈਦਾ ਹੋ ਜਾਣਗੇ, ਜੋ ਮਨੁੱਖ ਦੇ ਪਤਨ ਦਾ ਸਭ ਤੋਂ ਵੱਡਾ ਕਾਰਨ ਬਣਦੇ ਨੇ। ਸਮਾਂ ਕਦੇ ਇੱਕ ਵਰਗਾ ਨਹੀਂ ਰਹਿੰਦਾ, ਇਹ ਹਮੇਸ਼ਾ ਬਦਲਦਾ ਰਹਿੰਦਾ। ਇਹ ਤੇਰੇ ਸਭ ਤੋਂ ਵੱਡੀ ਜੋ ਮੈਂ ਤੈਨੂੰ ਕਮੀ ਦੱਸੀ ਹੈ, ਇਹ ਤੇਰੇ ਵਿੱਚ ਹੈ, ਇਹਨੂੰ ਦੂਰ ਕਰ। ਸਮਾਂ ਬਹੁਤ ਵੱਡਾ ਹੈ, ਇਹ ਬੜਾ ਬਲਵਾਨ ਹੈ। ਹੰਕਾਰ ਸੋਚਣ ਸਮਝਣ ਦੀ ਸ਼ਕਤੀ ਨੂੰ ਮਿੱਟੀ ਵਿੱਚ ਮਿਲਾ ਦਿੰਦਾ ਤੇ ਉਹ ਪਤਨ ਦਾ ਸਭ ਤੋਂ ਵੱਡਾ ਕਾਰਨ ਬਣਦਾ। ਤੀਜੀ ਗੱਲ ਜੋ ਹਰ ਮਨੁੱਖ ਤੇ ਅੱਜ ਲਾਗੂ ਹੁੰਦੀ ਹੈ, ਕੋਈ ਵੀ ਘਰ ਦੀ ਸਲਾਹ ਬਾਹਰ ਦੇ ਮਨੁੱਖ ਤੋਂ ਨਾ ਲਵੋ, ਘਰ ਦੇ ਜੀਆਂ ਦੀ ਹੀ ਸਲਾਹ ਨੂੰ ਪਹਿਲ ਦੇਵੋ। ਤੈਨੂੰ ਲੋਕਾਂ ਨੇ ਆ ਕੇ ਕਿਹਾ ਇਹਨੂੰ ਘਰੋਂ ਕੱਢ ਦੇ, ਤੇ ਤੂੰ ਬਿਨਾਂ ਸੋਚਿਆ ਸਮਝਿਆ ਇੱਕ ਵਾਰ ਨਹੀਂ ਦੇਖਿਆ ਕਿ ਮੇਰੇ ਕਰਕੇ ਤੇਰੇ ਘਰ ਬਰਕਤ ਆਈ ਏ ਤੇ ਤੂੰ ਮੈਨੂੰ ਬਾਹਰ ਕੱਢ। ਘਰ ਵਿੱਚ ਮਾਂ ਪਿਓ, ਆਪਣੀ ਪਤਨੀ, ਆਪਣੇ ਬੱਚਿਆਂ ਦੀ ਸਲਾਹ ਲਵੋ, ਨਾ ਕਿ ਲੋਕਾਂ ਦੀ। ਘਰ ਦੇ ਜੀ ਹਮੇਸ਼ਾ ਭਲਾ ਚਾਹੁੰਦੇ ਨੇ, ਬਾਹਰ ਦੇ ਨਹੀਂ। ਇਸ ਕਰਕੇ ਆਪਣੇ ਘਰ ਦੇ ਜੀਆਂ ਨੂੰ ਤਵੱਜੋ ਦੇਵੋ ਤੇ ਇਹ ਤਿੰਨ ਚੀਜ਼ਾਂ ਤੇ ਅਮਲ ਕਰ ਲਈਂ ਤੇ ਤੇਰੇ ਘਰ ਆਪੇ ਬਰਕਤ ਆਵੇਗੀ। ਜਾ, ਜਿੰਨੀ ਪੈਰੀਂ ਆਇਆ ਸੀ ਉਨੀ ਪੈਰੀਂ ਮੁੜ ਜਾ। ਉਹ ਤੇਰੀ ਇੱਕ ਰੋਟੀ ਦਾ ਬਦਲਾ ਮੈਂ ਤੈਨੂੰ ਚੁਕਤਾ ਕਰ ਚੁੱਕੀ ਹਾਂ। ਐਵੇਂ ਕਹਿ ਕੇ ਤੇ ਗਾਂ ਉੱਥੋਂ ਉੱਠ ਕੇ ਤੇ ਚਲੀ ਗਈ। ਕਹਿੰਦੇ ਇੱਕ ਨਗਰ ਦੇ ਵਿੱਚ ਨਾ ਪਤੀ ਪਤਨੀ ਰਿਹਾ ਕਰਦੇ ਸੀ। ਕਹਿੰਦੇ ਉਹ ਆਪਣਾ ਜੋ ਵੀ ਕੰਮ ਸੀ ਦਿਹਾੜੀ ਦੱਪੇ ਦੇ ਆਸਰੇ ਚਲਾਇਆ ਕਰਦੇ ਸੀ। ਕਹਿੰਦੇ ਇੱਕ ਵਾਰ ਨਗਰ ਦੇ ਵਿੱਚ ਨਾ ਇੰਨਾ ਜ਼ਿਆਦਾ ਮੀਂਹ ਆ ਗਿਆ ਵੀ ਕਹਿੰਦੇ ਹਰ ਪਾਸੇ ਪਾਣੀ ਹੀ ਪਾਣੀ ਖੜ੍ਹਾ ਹੋ ਗਿਆ। ਕਹਿੰਦੇ ਉਹਨੇ ਕੀ ਕੀਤਾ ਵੀ ਉਹਦੀ ਪਤਨੀ ਕਹਿੰਦੀ ਵੀ ਆਪਣੇ ਕੋਲ ਇੰਨਾ ਕੁ ਰਾਸ਼ਨ ਪਾਣੀ ਹੈਗਾ ਵੀ ਜਿਸ ਦੇ ਨਾਲ ਇੱਕ ਜਣਾ ਪਲ ਸਕੇ। ਦੇਖ, ਇੱਥੇ ਤਾਂ ਹੁਣ ਕੁਝ ਤੈਨੂੰ ਦਿਹਾੜੀ ਦੱਪਾ ਨਹੀਂ ਮਿਲਣਾ, ਤੂੰ ਨਾਲ ਦੇ ਨਗਰ ਜਾ, ਉੱਥੇ ਜਾ ਕੇ ਕੰਮ ਕਰਨਾ ਆਰੰਭ ਕਰ, ਚਾਰ ਪੈਸੇ ਛਿੱਲੜ ਜੋੜ ਲਿਆਈਂ, ਪਾਣੀ ਇੱਥੇ ਲੱਥ ਜੇਗਾ, ਉਸ ਤੋਂ ਬਾਅਦ ਆ ਕੇ ਤੇ ਇੱਥੇ ਕੰਮ ਆਪਣਾ ਵਪਾਰ ਕਰਨਾ ਸ਼ੁਰੂ ਕਰ ਦੀਂ। ਕਹਿੰਦੇ ਅਗਲੇ ਦਿਨ ਉਹਨੇ ਉਹਨੂੰ ਰੋਟੀ ਤੇ ਕੁਝ ਚੀਜ਼ਾਂ ਬੰਨ੍ਹ ਕੇ ਝੋਲੇ 'ਚ ਪਾ ਕੇ ਤੇ ਵਿਦਾ ਕਰ ਦਿੱਤਾ। ਕਹਿੰਦੇ ਅਗਲੇ ਨਗਰ ਪਹੁੰਚਦੇ ਪਹੁੰਚਦੇ ਉਹਨੂੰ ਸ਼ਾਮ ਹੋ ਗਈ। ਜਦੋਂ ਉੱਥੇ ਪਹੁੰਚਿਆ ਤੇ ਕਹਿੰਦੇ ਕੁਝ ਮਨੁੱਖਾਂ ਦੁਆਰਾ ਨਾ ਉੱਤੋਂ ਦਾ ਝੋਲਾ ਹੀ ਲੁੱਟ ਖਸੁੱਟ ਕੇ ਤੇ ਲੈ ਗਏ। ਹੁਣ ਖਾਣ ਨੂੰ ਵੀ ਕੁਝ ਨਹੀਂ ਸੀ ਤੇ ਨਾ ਹੀ ਉਹਦੇ ਕੋਲ ਲੀੜਾ ਲੱਤਾ ਸੀ। ਉਂਝ ਵੀ ਸ਼ਾਮ ਦਾ ਸਮਾਂ ਹੋਣ ਵਾਲਾ ਸੀ। ਉਹ ਇੱਕ ਦੋ ਦੁਕਾਨ ਤੇ ਜਾਂਦਾ ਤੇ ਕੰਮ ਦੀ ਮੰਗ ਕਰਦਾ, ਪਰ ਸਾਰੇ ਜਣੇ ਕਹਿੰਦੇ ਵੀ ਹੁਣ ਤਾਂ ਸੂਰਜ ਢਲ ਗਿਆ, ਹੁਣ ਕੀ ਤੈਨੂੰ ਕੰਮ ਮਿਲਣਾ। ਕਹਿੰਦੇ ਇੱਕ ਪਾਸੇ ਸ਼ੁਰੂ ਹੋ ਕੇ ਤੇ ਨਗਰ ਦੇ ਦੂਜੇ ਪਾਸੇ ਆ ਜਾਂਦਾ, ਪਰ ਕੰਮ ਕਿਤੇ ਨਹੀਂ ਮਿਲਦਾ। ਹੁਣ ਨਾਲ ਨਾਲ ਸੂਰਜ ਵੀ ਛਿਪਣ ਵਾਲਾ ਸੀ। ਕਹਿੰਦੇ ਦੇਖਦਾ ਹੈ ਵੀ ਇੱਕ ਨਾ ਵੱਡਾ ਸਾਰਾ ਰੁੱਖ ਹੈ, ਉੱਤੇ ਥੜਾ ਬਣਿਆ ਹੋਇਆ ਤੇ ਆਸੇ-ਪਾਸੇ ਬੜੀਆਂ ਸਾਰੀਆਂ ਗਾਵਾਂ ਬੈਠੀਆਂ ਹੋਈਆਂ ਨੇ। ਕਹਿੰਦੇ ਉਹ ਥੜੇ ਤੇ ਜਾ ਕੇ ਤੇ ਬੈਠ ਜਾਂਦਾ, ਕੋਲ ਦਰਿਆ ਵਗਦਾ ਹੁੰਦਾ, ਉੱਥੋਂ ਪਾਣੀ ਪੀ ਕੇ ਤੇ ਰਾਤ ਉੱਥੇ ਹੀ ਕੱਟ ਲੈਂਦਾ। ਸਵੇਰ ਹੁੰਦੀ ਏ, ਉੱਥੇ ਇਸ਼ਨਾਨ ਕਰਕੇ ਪਾਣੀ ਪੀ ਕੇ ਤੇ ਕਹਿੰਦੇ ਨਗਰ ਦੇ ਵਿੱਚ ਕੰਮ ਦੀ ਆਸ ਲਈ ਚਲਾ ਜਾਂਦਾ। ਕਹਿੰਦੇ ਸਵੇਰ ਤੋਂ ਸ਼ਾਮ ਹੋ ਜਾਂਦੀ ਏ, ਪਰ ਕੋਈ ਵੀ ਉਹਨੂੰ ਕੰਮ ਨਹੀਂ ਦਿੰਦਾ। ਕਹਿੰਦੇ ਰਾਤ ਨੂੰ ਫਿਰ ਉੱਥੇ ਆ ਕੇ ਪਾਣੀ ਪੀ ਕੇ ਤੇ ਸੋ ਜਾਂਦਾ। ਕਹਿੰਦੇ ਪਰਮਾਤਮਾ ਅੱਗੇ ਅਰਦਾਸ ਕਰਦਾ ਵੀ ਕੋਈ ਹੀਲਾ ਵਸੀਲਾ ਕਰ। ਕਹਿੰਦੇ ਅਗਲੀ ਸਵੇਰ ਹੋਈ ਤੇ ਕਹਿੰਦੇ ਇਸ਼ਨਾਨ ਕਰਕੇ ਤੇ ਉਹ ਥੜੇ ਦੇ ਉੱਤੇ ਬੈਠ ਜਾਂਦਾ। ਕਹਿੰਦੇ ਇੱਕ ਮਨੁੱਖ ਆ ਕੇ ਨਾ ਤੇ ਉੱਥੇ ਬੜੀਆਂ ਸਾਰੀਆਂ ਗੁੜ ਦੀਆਂ ਪੇਸੀਆਂ ਪਾ ਕੇ ਤੇ ਗਾਵਾਂ ਨੂੰ ਆਵਾਜ਼ ਲਗਾਉਂਦਾ। ਕਹਿੰਦਾ ਗਾਵਾਂ ਉੱਠ ਕੇ ਨਹੀਂ ਆਉਂਦੀਆਂ। ਜਦੋਂ ਮਨੁੱਖ ਚਲਾ ਜਾਂਦਾ, ਗਾਵਾਂ ਆ ਕੇ ਉਹ ਗੁੜ ਦੀਆਂ ਜਿੰਨੀਆਂ ਪੇਸੀਆਂ ਸੀ ਉਹਨਾਂ ਨੂੰ ਸੁੰਘ ਕੇ ਤੇ ਪਿੱਛੇ ਜਾ ਕੇ ਬੈਠ ਜਾਂਦੀਆਂ।
ਕਹਿੰਦੇ ਮੈਂ ਇਹ ਨਜ਼ਾਰਾ ਦੇਖਦਾ ਰਿਹਾ। ਕਹਿੰਦੇ ਉਸ ਤੋਂ ਬਾਅਦ ਜਦੋਂ ਗਾਵਾਂ ਪਿੱਛੇ ਜਾ ਕੇ ਬੈਠ ਗਈਆਂ ਨਾ, ਤੇ ਕਹਿੰਦੇ ਉਹ ਮੈਂ ਜਿਹੜਾ ਗੁੜ ਸੀ, ਕਹਿੰਦੇ ਉਹ ਮੈਂ ਚੁੱਕ ਕੇ ਖਾ ਕੇ ਤੇ ਪਾਣੀ ਪੀ ਕੇ ਤ੍ਰਿਪਤ ਹੋ ਗਿਆ। ਕਹਿੰਦੇ ਮੇਰੇ ਖਾਣ ਤੋਂ ਬਾਅਦ ਜੋ ਉੱਥੇ ਬਚਿਆ ਉਹ ਗਾਵਾਂ ਨੇ ਬੜੇ ਪਿਆਰ ਤੇ ਆਨੰਦ ਨਾਲ ਖਾਧਾ। ਕਹਿੰਦੇ ਮੈਂ ਅੱਜ ਜਦੋਂ ਗਿਆ ਨਾ, ਤੇ ਕਹਿੰਦੇ ਅੱਜ ਮੈਨੂੰ ਇੱਕ ਸੇਠ ਦੀ ਮਿਠਾਈਆਂ ਦੀ ਦੁਕਾਨ ਤੇ ਕੰਮ ਮਿਲ ਗਿਆ। ਕਹਿੰਦੇ ਸਵੇਰੇ ਮੈਂ ਉੱਥੇ ਇੱਕ ਹਫ਼ਤਾ ਲਗਾਤਾਰ ਕੰਮ ਕੀਤਾ। ਕਹਿੰਦੇ ਉਹ ਸੇਠ ਨੇ ਨਾ ਮੈਨੂੰ ਉੱਥੇ ਹੀ ਰਹਿਣ ਦਾ ਟਿਕਾਣਾ ਵੀ ਦੇ ਦਿੱਤਾ। ਕਹਿੰਦੇ ਹਫ਼ਤੇ ਬਾਅਦ ਮੈਨੂੰ ਮੇਰੀ ਪਹਿਲੀ ਜਿਹੜੀ ਤਨਖਾਹ ਸੀ ਉਹ ਮਿਲੀ। ਕਹਿੰਦੇ ਸਭ ਤੋਂ ਪਹਿਲਾਂ ਮੈਂ ਗੁੜ ਲੈ ਕੇ ਤੇ ਉਹਨਾਂ ਦੇ ਕੋਲ ਪਹੁੰਚਿਆ। ਕਹਿੰਦੇ ਮੈਂ ਗੁੜ ਦੀਆਂ ਪੇਸੀਆਂ ਰੱਖ ਕੇ ਥੜੇ ਉੱਤੇ ਤੇ ਮੈਂ ਉਹਨਾਂ ਨੂੰ ਆਵਾਜ਼ ਲਗਾਈ। ਕਹਿੰਦੀਆਂ ਸਾਰੀਆਂ ਗਾਵਾਂ ਭੱਜੀਆਂ ਭੱਜੀਆਂ ਆ ਕੇ ਤੇ ਗੁੜ ਖਾਣ ਲੱਗੀਆਂ। ਕਹਿੰਦੇ ਹੁਣ ਮੈਂ ਜ਼ਿੰਦਗੀ ਦਾ ਨਿਯਮ ਬਣਾ ਲਿਆ ਸੀ ਵੀ ਇਹਨਾਂ ਕਰਕੇ ਮੇਰੀ ਜਾਨ ਬਚੀ ਏ, ਵੀ ਮੈਂ ਭੁੱਖਾ ਸੀ, ਨਾ ਖਾਂਦਾ ਤੇ ਸ਼ਾਇਦ ਪ੍ਰਾਣ ਹੀ ਚਲੇ ਜਾਂਦੇ। ਤੇ ਕਹਿੰਦੇ ਉਸ ਤੋਂ ਬਾਅਦ ਕਹਿੰਦੇ ਮੈਂ ਉੱਥੇ ਕੰਮ ਕਰਨਾ ਆਰੰਭ ਕੀਤਾ। ਕਹਿੰਦੇ ਸੇਠ ਦੀ ਕੋਈ ਔਲਾਦ ਨਹੀਂ ਸੀ। ਸੇਠ ਤੇ ਸੇਠਾਣੀ ਮੈਨੂੰ ਆਪਣੇ ਪੁੱਤਾਂ ਵਾਂਗ ਰੱਖਦੇ ਤੇ ਕਹਿੰਦੇ ਮੈਂ ਵੀ ਪੂਰੀ ਇਮਾਨਦਾਰੀ ਨਾਲ ਕੰਮ ਕੀਤਾ। ਕਹਿੰਦੇ ਮੈਂ ਆਪਣੇ ਮਹੀਨੇ ਦੀ ਜੋ ਵੀ ਤਨਖਾਹ ਪਾੜੀ ਮਿਲਦੀ, ਕਹਿੰਦੇ ਮਹੀਨੇ ਵਿੱਚ ਹਰ ਹਫ਼ਤੇ ਆ ਕੇ ਮੈਂ ਇਹਨਾਂ ਨੂੰ ਗੁੜ ਜ਼ਰੂਰ ਪਾਉਂਦਾ ਤੇ ਜੋ ਥੱਲੇ ਬਚ ਜਾਂਦਾ ਉਹ ਮੈਂ ਆਪ ਗ੍ਰਹਿਣ ਕਰ ਲੈਂਦਾ। ਕਹਿੰਦੇ ਐਵੇਂ ਉਹ ਸੇਠ ਤੇ ਸੇਠਾਣੀ ਦੀ ਵੀ ਮੈਂ ਬੜੀ ਸੇਵਾ ਕੀਤੀ। ਕਹਿੰਦੇ ਹੌਲੀ ਹੌਲੀ ਸੇਠ ਤੇ ਸੇਠਾਣੀ ਆਪਣੇ ਬਿਰਧ ਅਵਸਥਾ ਵਿੱਚ ਆ ਗਏ। ਸੇਠ ਨੇ ਜਾਂਦੇ ਹੋਏ ਕਹਿੰਦੇ ਵੀ ਸਾਰੀ ਧਨ ਸੰਪਦਾ ਮੇਰੇ ਨਾਮ ਕਰ ਦਿੱਤੀ। ਕਹਿੰਦੇ ਮੈਂ ਆਪਣੀ ਪਤਨੀ ਤੇ ਉਹ ਅਕਾਲ ਚਲਾਣੇ ਕਰ ਗਿਆ, ਮੈਂ ਆਪਣੀ ਪਤਨੀ ਨੂੰ ਵੀ ਇੱਥੇ ਲੈ ਆਇਆ ਤੇ ਕਹਿੰਦੇ ਮੇਰੇ ਕੋਲ ਬਾਲ ਬੱਚੇ ਹੋ ਗਏ। ਕਹਿੰਦੇ ਮੈਂ ਦੁਕਾਨ ਤੋਂ ਬੜੀ ਵੱਡੀ ਹੱਟ, ਹੱਟ ਤੋਂ ਫਿਰ ਮੈਂ ਮਹਿਲਾਂ ਵਰਗੀਆਂ ਦੁਕਾਨਾਂ ਬਣਾ ਕੇ ਤੇ ਅੱਜ ਹਰ ਨਗਰ ਵਿੱਚ ਮੇਰੀ ਦੁਕਾਨ ਹੈ ਤੇ ਉਹ ਹਰ ਥਾਂ ਤੇ, ਪਰ ਉਹ ਕਦੀ ਵੀ ਬਿਨਾਂ ਨਾਗਾ ਪਾਏ ਉੱਥੇ ਗੁੜ ਰੱਖਣ ਜ਼ਰੂਰ ਆਇਆ ਕਰਦਾ ਤੇ ਗਾਵਾਂ ਨੂੰ ਖਵਾਇਆ ਕਰਦਾ। ਇੱਕ ਦਿਨ ਜਦੋਂ ਗਾਵਾਂ ਨੂੰ ਗੁੜ ਪਾਉਣ ਦਿਆ ਸੀ ਨਾ, ਤੇ ਨਾਲ ਹੀ ਕਹਿਣ ਦਿਆ ਵੀ ਗਾਵਾਂ ਵੀ ਹੁਣ ਨਾ ਮੈਂ ਅੰਤਿਮ ਵਾਰ ਆਉਣ ਦਿਆਂ ਵਾਂ, ਅੱਜ ਤੋਂ ਬਾਅਦ ਮੈਂ ਇੱਥੇ ਨਹੀਂ ਆਉਣਾ। ਇੰਨੇ ਨੂੰ ਨਾ ਇੱਕ ਗੱਲ ਉੱਥੇ ਮਨੁੱਖ ਸੁਣਦਾ ਪਿਆ ਸੀ। ਉੱਥੇ ਆ ਕੇ ਕਹਿੰਦਾ ਵੀ ਮੈਂ ਤੁਹਾਨੂੰ ਦੇਖਦਾ ਤੁਸੀਂ ਹਰ ਹਫ਼ਤੇ ਇੱਥੇ ਗੁੜ ਪਾਉਣ ਆਉਂਦੇ ਹੋ, ਉਸ ਤੋਂ ਬਾਅਦ ਗੁੜ ਖਾਣ ਤੋਂ ਬਾਅਦ ਜੋ ਗਾਵਾਂ ਦਾ ਥੱਲੇ ਬਚ ਜਾਂਦਾ ਚੁੱਕ ਕੇ ਆਪ ਖਾ ਲੈਂਦੇ ਹੋ, ਵੀ ਐਵੇਂ ਕਿਉਂ ਕਰਦੇ ਹੋ, ਤੁਹਾਨੂੰ ਕਰੀਚ ਨਹੀਂ ਆਉਂਦੀ? ਤੇ ਦੂਸਰਾ ਤੁਸੀਂ ਇੰਨੀ ਦੂਰੋਂ ਚੱਲ ਕੇ ਵੀ ਇੰਨੀ ਵੱਡੀ ਗੱਡੀ ਤੇ ਇੱਥੇ ਗਾਵਾਂ ਨੂੰ ਗੁੜ ਪਾਉਣ ਕਿਉਂ ਆਉਂਦੇ ਹੋ? ਉਹ ਸਾਰੀ ਗੱਲ ਉਹਨੂੰ ਦੱਸਦਾ, ਕਹਿੰਦਾ ਮੈਨੂੰ ਕੰਮ ਨਹੀਂ ਸੀ ਮਿਲਦਾ ਤੇ ਮੈਂ ਮਰਨ ਕੰਢੇ ਪਹੁੰਚਣ ਵਾਲਾ ਸੀ। ਇਹਨਾਂ ਗਾਵਾਂ ਨੇ ਆਪ ਨਾ ਖਾ ਕੇ ਉਹ ਗੁੜ ਮੈਨੂੰ ਖਵਾਇਆ ਤੇ ਉਹ ਗੁੜ ਖਾਣ ਨਾਲ ਮੇਰੀ ਜਾਨ ਬਚੀ। ਦੂਸਰਾ ਇਹ ਵੀ ਇਹਨਾਂ ਦੀ ਜਿਹੜੇ ਅਸੀਸ ਸਦਕਾ ਕਹਿੰਦੇ ਮੈਨੂੰ ਕੰਮ ਮਿਲਿਆ ਤੇ ਐਸਾ ਕੰਮ ਮਿਲਿਆ ਵੀ ਮੇਰੀ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਹੋ ਗਈ। ਜੇ ਇਹਨਾਂ ਦੇ ਬਚਿਆ ਵੀ ਮੈਂ ਜੋ ਮੈਂ ਖਾਨਾ ਵਾ ਨਾ, ਉਹ ਵੀ ਮੈਨੂੰ ਉਸ ਪਰਮਾਤਮਾ ਦੀ ਕੁਦਰਤ ਦਾ ਪ੍ਰਸਾਦ ਵਜੋਂ ਲੱਗਦਾ ਤੇ ਕਹਿੰਦੇ ਉਹ ਮੇਰੀ ਰੂਹ ਨੂੰ ਤ੍ਰਿਪਤ ਕਰ ਦਿੰਦਾ। ਕਹਿੰਦੇ ਇਹਨਾਂ ਨੂੰ ਮੇਰੇ ਵੱਲੋਂ ਖਵਾਈ ਇੱਕ ਪੇਸੀ ਗੁੜ ਵੀ, ਕਹਿੰਦੇ ਉਹ ਪੇਸੀ ਗੁੜ ਨੇ ਹੀ ਮੇਰੇ ਭਾਗ ਬਦਲ ਦਿੱਤੇ। ਇਹਨਾਂ ਬੇਜ਼ੁਬਾਨਾਂ ਨੂੰ ਖਵਾਈ ਮੇਰੇ ਵੱਲੋਂ ਰਤੀ ਖੁਰਾਕ, ਕਹਿੰਦੇ ਉਹ ਧੁਰ ਦਰਗਾਹ ਤੱਕ ਇਹਨਾਂ ਦੀ ਅਸੀਸ ਪਹੁੰਚੀ ਤੇ ਮੈਂ ਫਰਸ਼ ਤੇ ਬੈਠਾ ਸੀ ਤੇ ਅੱਜ ਅਰਸ਼ਾਂ ਤੇ ਪਹੁੰਚਾ ਦਿੱਤਾ। ਇਹ ਅੰਤਿਮ ਵਾਰ ਮੈਂ ਤਾਂ ਕਿਹਾ ਆ ਰਿਹਾ ਕਿਉਂਕਿ ਮੈਂ ਬਿਰਧ ਹੋ ਗਿਆ ਤੇ ਹੁਣ ਮੇਰੇ ਸਵਾਸਾਂ ਦਾ ਕੁਝ ਨਹੀਂ ਪਤਾ।
ਇਸ ਲਈ ਕਿਹਾ ਜਾਂਦਾ ਹੈ ਵੀ ਤੁਹਾਡੇ ਵੱਲੋਂ ਕੀਤੇ ਇੱਕ ਗੁੜ ਦੀ ਪੇਸੀ ਦਾ ਦਾਨ ਵੀ, ਇੱਕ ਰੋਟੀ ਵੀ ਤੁਹਾਡੇ ਭਾਗ ਬਦਲਣ ਦੇ ਸਮਰੱਥ ਹੁੰਦੀ ਹੈ। ਇਸ ਲਈ ਹੋ ਸਕੇ ਤਾਂ ਇਹਨਾਂ ਬੇਜ਼ਬਾਨਾਂ ਨੂੰ ਇੰਨਾ ਕੁ ਜ਼ਰੂਰ ਕਰਿਆ ਕਰੋ, ਕਿਉਂਕਿ ਪਰਮਾਤਮਾ ਨੇ ਮਨੁੱਖਾਂ ਨੂੰ ਸਭ ਤੋਂ ਵੱਧ ਬੁੱਧੀ ਤੇ ਸਭ ਤੋਂ ਵੱਧ ਗਿਆਨ ਦਿੱਤਾ ਤੇ ਉਹ ਗਿਆਨ ਤੇ ਬੁੱਧੀ ਦੇ ਸਦਕਾ ਹੀ ਜੇ ਆਪਾਂ ਤੇ ਇਹਨਾਂ ਤੇ ਥੋੜ੍ਹੀ ਜਿਹੀ ਦਇਆ ਕਰਾਂਗੇ ਤਾਂ ਇਹ ਆਪਣੇ ਲਈ ਉਹ ਅਸੀਸਾਂ ਇਕੱਠੀਆਂ ਕਰ ਦੇਣਗੇ ਤੇ ਅਸੀਸਾਂ ਕਦੀ ਅਜਾਇਆ ਨਹੀਂ ਜਾਂਦੀਆਂ, ਇਹ ਹਮੇਸ਼ਾ ਝੋਲੀਆਂ ਭਰਦੀਆਂ ਨੇ। ਸੰਗਤ ਜੀ, ਜਿਸ ਦਾ ਭਲਾ ਚਾਹੁੰਦੇ ਹੋ ਉਹਦੇ ਨਾਲ ਇਹ ਵੀਡੀਓ ਜ਼ਰੂਰ ਸਾਂਝੀ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।